ਪਿਆਰ ਭਰੀ ਸਤਿ ਸ਼੍ਰੀ ਅਕਾਲ ਬਈ ਸਾਰੇ ਕਬੂਤਰ ਵੀਰ ਭਰਾਵਾਂ ਨੂੰ, ਸਾਰੇ ਬਾਈਆਂ ਨੂੰ। ਉਮੀਦ ਕਰਦਾ ਠੀਕ ਠਾਕ ਹੋਵੋਗੇ। ਤੇ ਅੱਜ ਤੜਕੇ ਤੜਕੇ ਬਈ ਬਲੌਗ ਦੀ ਕਰਤੀ ਸਟਾਰਟਿੰਗ ਆਪਾਂ। ਫਿਲਹਾਲ ਸਾਢੇ ਸੱਤ ਕੀ ਛੇ ਕੀ ਵਜੇ ਆ, ਜੇ ਸਾਢੇ ਛੇ ਹੋਏ ਆ। ਤੇ ਮੈਂ ਕਿਹਾ ਚੱਲ ਠੰਡੇ ਠੰਡੇ ਪੱਠੇ ਵੱਢ ਲਿਆਈਏ, ਮੁੜ ਕੇ ਹੋ ਜਾਂਦੀ ਗਰਮੀ ਅਵਨੀਤ ਕੇ ਬਾਗ ਚੋਂ। ਅਜੇ ਵੇਖੋ ਤਰੇਲ ਨਹੀਂ ਉੱਡੀ, ਠੀਕ ਹੈ ਜੀ। ਤੇ ਮੁੜ ਕੇ ਗਰਮੀ 'ਚ ਯਾਰ ਬੁਰੇ ਹਾਲ ਹੋ ਜਾਂਦਾ, ਹਵਾ ਹੁਵਾ ਨਹੀਂ ਵਗਦੀ, ਕੱਲ੍ਹ ਬੁਰੇ ਹਾਲ ਹੋ ਗਿਆ ਸੀ। ਤਾਂ ਕਰਕੇ ਤਰੇਲ ਨੂੰ ਕੀ ਆ, ਗਿੱਲਾ ਹੀ ਆ, ਸੁੱਕ ਜੂਗਾ, ਪੱਠਿਆਂ ਨੂੰ ਕੀ ਆ, ਠੀਕ ਹੈ ਜੀ। ਤੇ ਭਾਵੇਂ ਦੋ ਮਿੰਟਾਂ ਲਾ ਕੇ ਦੋ ਪੰਡਾਂ ਵੱਢ ਕੇ ਰੱਖਦਾ। ਰਾਤ ਬਾਅਦ ਹੀ ਗਗਨ ਹੋਰਾਂ ਨੇ ਪੈਲੀ ਮੇਰੇ ਖਿਆਲ 'ਚ ਤੁਹਾਡੇ ਸਾਹਮਣੇ ਆ। ਆਹ ਦੇਖੋ ਯਾਰ ਤਰੇਲ ਐਵੇਂ ਆ ਇਹ, ਠੀਕ ਹੈ ਜੀ। ਤੇ ਚੱਲ ਕੋਈ ਨਾ। ਤੇ ਕਰੰਟ ਵਾਲੀ ਤਾਰ ਤੋਂ ਥੱਲੋਂ ਦੇ ਟੱਪਣਾ ਪੈਂਦਾ ਯਾਰ, ਕਰੰਟ ਲੱਗ ਗਿਆ ਨਾ ਭੈਣ ਮਰੂ ਚੱਕ ਕੇ, ਬੜਾ ਭੈੜਾ ਕਰੰਟ ਹੁੰਦਾ। ਪਸ਼ੂਆਂ ਖਾਤਰ ਲਾਉਣਾ ਪੈਂਦਾ ਯਾਰ, ਪਸ਼ੂ ਤੰਗ ਕਰਦੇ ਆ, ਮੁੜ ਕੇ ਬਾਗ ਬੂਗ ਦੇ ਬੂਟੇ ਡੇਗ ਜਾਂਦੇ ਅਵਨੀਤ ਕੇ, ਪੱਟ ਜਾਂਦੇ। ਖਾਣ ਨੂੰ ਤਾਂ ਕੀ ਖਾ ਲੈਣ ਗਾ, ਪਰ ਬੂਟਿਆਂ ਦਾ ਨੁਕਸਾਨ ਕਰ ਜਾਂਦੇ, ਉਦੋਂ ਭੈੜੀ ਗੱਲ ਹੈ, ਠੀਕ ਹੈ ਜੀ। ਬਾਕੀ ਓਕੇ ਦੀਆਂ ਰਿਪੋਰਟਾਂ ਨੇ, ਜਾ ਕੇ ਵੱਢ ਲਈਏ ਪੱਠੇ, ਫਿਰ ਕਰਾਂਗੇ ਅੱਗੇ ਤੁਹਾਡੇ ਨਾਲ ਸ਼ੇਅਰ। ਉਹ ਬਾਬੇ ਉਹ ਕੁੱਤਾ ਕਿੱਡਾ ਸਿਆਣਾ, ਉਹ ਖੜਾ ਅਵਨੀਤ ਕਾ ਕੁੱਤਾ ਤੇ ਇਧਰ ਅਵਨੀਤ ਕਾ ਬਾਗ ਆ। ਵੇਖੋ ਵੀ ਸਾਡੇ ਬਾਗ ਚ ਕਿਉਂ ਵੜਦਾ, ਖਾਣ ਨੂੰ ਆਉਂਦਾ, ਏਡੇ ਸਿਆਣੇ ਕੁੱਤੇ ਹੁੰਦੇ ਆ ਵਫਾਦਾਰ, ਠੀਕ ਹੈ ਜੀ। ਉਹ ਸਾਲਾ ਖਾ ਵੀ ਜਾਂਦਾ ਭੈਣ ਚੋਦ, ਦੋ ਤਿੰਨਾਂ ਨੂੰ ਵੱਢ ਗਿਆ ਸੀ, ਤਾਂ ਕਰਕੇ ਚੱਕੀ ਛੱਡੀ ਜੀ, ਠੀਕ ਹੈ ਜੀ। ਆਹ ਇੱਟ ਸਟਾਈ ਆ ਇੱਥੇ ਜਾਂ ਘਾਹ ਘੂਹ ਆ, ਇਹ ਰਲਾ ਮਿਲਾ ਰਲਾ ਮਿਲਾ ਵੱਢ ਦਿੰਦੇ ਆਪਾਂ ਦਸ ਮਿੰਟ ਲਾ ਕੇ, ਠੀਕ ਹੈ ਜੀ। ਬਸ ਹੁਣ ਓਕੇ ਦੀਆਂ ਰਿਪੋਰਟਾਂ ਨੇ, ਮੈਨੂੰ ਕੰਮ ਧੰਦੇ ਲੱਗ ਜਾਣ ਦੋ, ਫਿਰ ਵੇਖਿਓ ਪਾਉਂਦੇ ਘਾਹ ਆਪਾਂ। ਆਹ ਦੇਖੋ ਸੂਰਾਂ ਦੇ ਖੱਡੇ ਪੱਟੇ ਹੋਏ, ਸੂਰਾਂ ਦੇ ਕੰਮ ਆ ਸਾਰੇ, ਠੀਕ ਹੈ। ਆਹ ਘਾਹ ਇੱਥੋਂ ਲੱਗ ਜਾਂਦੇ, ਕਿੱਡਾ ਘੈਂਟ ਖੜਾ, ਆਪਾਂ ਹੁਣੇ ਵੱਢ ਦਿੰਨੇ ਪੱਠਿਆਂ ਨੂੰ ਕੀ ਹੈ, ਠੀਕ ਹੈ ਜੀ। ਲੈ ਕੇ ਵਾਹਿਗੁਰੂ ਦਾ ਨਾਂ। ਆਹ ਦੋਗੀ ਬਹੁਤ ਵਧੀਆ ਲੱਗਦੇ ਆ। ਚਾਦਰ ਨੂੰ ਖੋਲ ਦਈਏ ਇੱਥੇ, ਕੱਢ ਲਈਏ ਦਾਤਰੀ ਬਾਹਰ, ਠੀਕ ਹੈ ਜੀ। ਕੋਈ ਮਿੱਤਰੋ ਇੱਕ ਪੰਡ ਵੱਢ ਕੇ ਤਾਂ ਲਿਆਣ ਕੇ ਆਪਾਂ ਇੱਧਰ ਸਿੱਟਤੀ, ਤੇ ਇੱਕ ਪੰਡ ਪਈ ਆ ਪੱਠਿਆਂ 'ਚ, ਉਹ ਵੀ ਲਿਆਣ ਕੇ ਇੱਧਰ ਸਿੱਟ ਦਈਏ, ਮੁੜ ਕੇ ਵਿਹਲੇ ਆ। ਬੁਰੇ ਹਾਲ ਹੋ ਚੁੱਕੇ ਗਰਮੀ ਨਾਲ। ਸੱਤ ਛੇ ਸਾਢੇ ਛੇ ਦੇ ਆਏ, ਛੇ ਵਜੇ ਆਏ ਸੀ ਕਿ ਸਾਢੇ ਛੇ ਹੋ ਗਏ ਉਦੋਂ ਆਏ ਸੀ, ਤੇ ਅੱਠ ਸਾਢੇ ਸੱਤ ਹੋ ਗਏ ਬਸ। ਬੁਰਾ ਹਾਲ ਹੋ ਗਿਆ, ਆਵਾਜ਼ ਨਹੀਂ ਨਿਕਲਦੀ, ਪਤਾ ਨਹੀਂ ਲੱਗਦਾ ਕੀ ਬੋਲੀ ਜਾਂਦੇ, ਉਮਸ ਵੱਜ ਜਾਂਦੀ ਅੰਦਰ ਬਾਗ ਦੇ, ਤਾਂ ਕਰਕੇ। ਓਹੋ ਚੱਲ ਦੂਜੀ ਪੰਡ ਚੱਕ ਲਈਏ ਤੇ ਫਿਰ ਜਾ ਕੇ। ਫੋਨ ਗਰਮ ਹੋ ਗਿਆ ਆਈਫੋਨ, ਤੇ ਇਹਦੀ ਬੈਟਰੀ ਵੀ ਸੱਟ ਗਿਆ, ਤੀਹ ਚਾਲੀ ਲਿਆਂਦੀ ਸੀ, ਪੰਜ ਪਰਸੈਂਟ ਰਹਿ ਗਿਆ ਸਾਰਾ, ਠੀਕ ਹੈ ਜੀ।
ਪਾ ਓਕੇ, ਉਹ ਡਿੱਗ ਪਿਆ ਸੀ ਉੱਥੋਂ ਹੀ। ਤੇ ਬਸ ਜਾਂਦੇ ਆ ਪੱਠੇ ਚੱਕਣ। ਲੋ ਮੇਰੇ ਵੀਰੋ, ਪੱਠੇ ਪੁੱਠੇ ਵੱਢ ਕੇ ਵਿਹਲੇ ਹੋ ਚੁੱਕੇ, ਨਹਾ ਧੋ ਲਏ, ਰੋਟੀ ਪਾਣੀ ਛਕ ਲਿਆ ਤੇ ਕਲੀ 'ਚ ਪਾਣੀ ਪਾ ਕੇ ਰੱਖਤਾ ਜੀ। ਆਥਣ ਤੱਕ ਵਧੀਆ ਹੋ ਜੂਗੀ ਦੋ ਤਿੰਨ ਵਜੇ ਤੱਕ। ਫਿਰ ਆਪਾਂ ਇਹਨਾਂ ਨੂੰ ਖੁੱਡੇ ਦੇ ਅੰਦਰ ਫੇਰ ਦਾਂਗੇ, ਕਲੀ ਫੇਰਾਂਗੇ ਅੱਜ, ਠੀਕ ਹੈ ਜੀ। ਤੇ ਆਥਣੇ ਫਿਰ ਬਲੌਗ ਕੰਟੀਨਿਊ ਕਰਦੇ ਹਾਂ। ਕਿਰਾਂ ਪਸ਼ੂ ਡੰਗਰ ਅੰਦਰ ਬੰਨ੍ਹ ਕੇ ਨਹਾ ਧੋ ਕੇ ਜਮਾਂ ਵਿਹਲੇ ਆ ਹੁਣ, ਝੱਟ ਬਿੰਦ ਸੌਂਦੇ। ਅੱਜ Kabootar ਤਾਂ ਛੱਡੇ ਨਹੀਂ ਯਾਰ, ਤੜਕੇ ਪੱਠੇ ਵੱਢਣ ਜਾ ਵੜੇ ਤੇ ਕੱਲ੍ਹ ਨੂੰ ਉਡਾਵਾਂਗੇ, ਅੱਜ ਨਹੀਂ ਉਡਾਉਂਦੇ। ਦੋ ਦੋ ਦਿਨਾਂ ਦੀ ਬੰਦੀ ਪਾ ਕੇ ਤੀਜੇ ਦਿਨ ਉਡਾਵਾਂਗੇ, ਕਿਉਂਕਿ ਉਹਨਾਂ ਨੂੰ ਯਾਰ ਉਹ ਇਕੱਲਾ ਉੱਡਦਾ ਨਹੀਂ। ਮੈਨੂੰ ਆਏਂ ਵੀ ਦੋ ਚਾਰ ਇਕੱਠੇ ਉੱਡਣ ਵਧੀਆ ਲੱਗਦੇ ਆ ਸਗੋਂ, ਨਾਲੇ ਵਧੀਆ ਉੱਡਣਗੇ। ਇਕੱਲੇ ਤੋਂ ਯਾਰ ਉੱਡਿਆ ਨਹੀਂ ਜਾਂਦਾ। ਅੱਡੇ ਲਵਾ ਲਿਆ ਉਹਨੂੰ ਆਪਾਂ ਚੰਗੀ ਤਰੀਕੇ ਨਾਲ, ਅੱਡੇ ਲੱਗਿਆ, ਕੋਈ ਚੱਕਰ ਨਹੀਂ ਗਾ। ਜਦੋਂ ਮਤਲਬ ਉਹ ਨਾਲ ਦਾ ਵੱਡਾ ਹੋ ਗਿਆ, ਮਤਲਬ ਪੂਰਾ ਪ੍ਰੋਪਰ ਉੱਡਣ ਲੱਗ ਗਿਆ, ਫਿਰ ਉਹਨਾਂ ਨੂੰ ਛੱਡਿਆ ਕਰਾਂਗੇ ਨਾਲ ਦੇ ਜਿਹੜੇ ਵੀ Pigeons ਹੈਗੇ ਆ, ਠੀਕ ਹੈ ਜੀ। ਫਿਰ ਰੈਗੂਲਰ ਉਡਾਵਾਂਗੇ ਤੇ ਉਹਨੇ ਹੌਲੀ ਹੌਲੀ ਤਿਆਰ ਤਾਂ ਹੋਈ ਜਾਣਾ ਦੂਜਿਆਂ ਨੇ। ਹਫਤੇ ਸੱਤ ਅੱਠ ਦਿਨਾਂ ਤੱਕ ਉੱਡਣ ਲੱਗ ਜਾਣਗੇ ਸਾਰੇ Kabootar ਆਪਣੇ। ਬਾਬਿਓ ਚਾਰ ਵੱਜ ਗਏ ਆ ਤੇ ਹੁਣ ਬੱਕਰੀ ਬਾਹਰ ਕੱਢ ਕੇ ਬੰਨ੍ਹ ਦਿੰਨੇ ਆ ਇਹਨੂੰ ਉੱਥੇ ਘਾਹ ਤੇ, ਠੀਕ ਆ ਜੀ, ਤੇ ਚਰ ਲਊਗੀ। ਠੀਕ ਆ ਬਾਬਿਓ। ਕਿੱਧਰੋਂ ਆਇਆ ਓਏ? ਆ ਦੇਖੋ ਕੰਮ, ਆ ਦੇਖੋ ਕੰਮ, ਆ ਵੇਖਦੇ ਕੰਮ। ਤੇ ਉਹ ਮੈਂ ਕੀ ਕਹਿੰਦਾ, ਬੱਕਰੀ ਨੂੰ ਬੰਨ੍ਹ ਦਈਏ ਇੱਥੇ, ਠੀਕ ਹੈ ਜੀ। ਚਰ ਫਿਰ ਲਊਗੀ ਦਸ ਮਿੰਟ ਤੇ ਉਹਨਾਂ ਦਾ ਮਨੋਰੰਜਨ ਹੋ ਜਾਣਾ ਆ। ਤੇ ਆਪਾਂ ਜਾ ਕੇ ਖੁੱਡਿਆਂ ਤੇ ਰੰਗ ਕਰਦੇ ਆ, ਰੰਗ ਕੀ ਕਲੀ ਫੇਰ ਦਿੰਦੇ ਆ ਵਿੱਚੋਂ ਵਿੱਚ ਹੀ, ਠੀਕ ਹੈ ਜੀ। ਅੱਧੋ ਪਹਿਲਾਂ ਆਪਾਂ ਰੀਲ ਪਾ ਕੇ ਬਾਈਆਂ ਨੂੰ ਪੁੱਛ ਲਈਏ ਵੀ ਫੇਰੀਏ ਜਾਂ ਨਾ ਫੇਰੀਏ, ਤੁਹਾਡੀ ਰਾਏ ਲੈ ਲੈਂਦੇ ਇੱਕ ਮਿੰਟ ਪਹਿਲਾਂ ਵੀ ਰੀਲ ਪਾ ਕੇ, ਵਲੌਗ ਤਾਂ ਫਿਰ ਬਾਅਦ ਚੋਂ ਆਊਗਾ ਨਾ ਰੀਲ ਤੋਂ। ਉਹ ਬਾਬੇ ਉਹ ਅੱਜ ਕਰਨ ਲੱਗੇ ਆ ਜੀ ਖੁੱਡੇ ਦੇ ਅੰਦਰ ਕਲੀ। ਆਪਾਂ ਬਰਸ਼ ਚੱਕ ਲਿਆਂਦਾ ਸਸਤਾ ਸਸਤਾ ਆਪਣੇ, ਤੇ ਬਾ ਹੁਣ ਇਹਨੂੰ ਕਲੀ ਨੂੰ ਘੋਲ ਲਈਏ ਚੰਗੀ ਤਰ੍ਹਾਂ ਬਾਲਟੀ ਦੇ ਅੰਦਰ, ਠੀਕ ਹੈ ਜੀ। ਤੇ ਫਿਰ ਖੁੱਡੇ ਦੇ ਅੰਦਰ ਫੇਰ ਦਿੰਨੇ ਆ, ਠੀਕ ਆ ਮਿੱਤਰੋ। ਬਾਹਰੋਂ ਤਾਂ ਫੇਰਦੇ ਨਹੀਂ ਯਾਰ, ਪਰ ਬਾਹਰ ਫੇਰਨ ਦਾ ਫਾਇਦਾ ਕੀ ਹੈ, ਜਦੋਂ ਮੀਂਹ ਆਉਂਦਾ ਮਿੱਟੀ ਲਹਿ ਜਾਂਦੀ, ਕਲੀ ਨੇ ਸਾਰੀ ਨੇ ਲਹਿ ਜਾਣਾ ਤੇ ਉਸ ਉਸਕਾ ਕੋਈ ਫਾਇਦਾ ਨਹੀਂ ਹੋਤਾ। ਅੰਦਰ ਅੰਦਰ ਫੇਰ ਦੇਤੇ ਆ, ਜੇ ਬਚ ਗਈ ਤਾਂ ਫੇਰ ਦਾਂਗੇ ਬਾਹਰ ਵੀ, ਠੀਕ ਹੈ ਮੇਰੇ ਵੀਰੋ। ਕਲੀ ਆਪਣੇ ਕੋਲ ਅਨਲਿਮਟਿਡ ਪਈ ਹੈ ਯਾਰ, ਮੁੱਕਦੀ ਨਹੀਂ। ਖਾਧੀ ਉਹ ਖਾਧੀ ਕੀ ਲਾਈ ਲਾਈ ਖੁੱਡੇ 'ਚ, ਤਾਂ ਕਰਕੇ। ਹੁਣ ਕਲੀ ਨੂੰ ਲੈ ਕੇ ਚੱਲਦੇ ਹਾਂ ਕਬੂਤਰਾਂ ਦੇ ਖੁੱਡੇ ਕੋਲੇ ਤੇ ਜਾ ਕੇ ਕਲੀ ਨੂੰ ਕਰਦੇ ਹਾਂ ਕਬੂਤਰਾਂ ਦੇ ਖੁੱਡੇ ਦੇ ਅੰਦਰ, ਠੀਕ ਹੈ ਜੀ। ਪਹਿਲਾਂ ਆਪਾਂ ਇਸ ਖੁੱਡੇ ਵਾਲੇ ਕਬੂਤਰਾਂ ਨੂੰ ਕਰਾਂਗੇ, ਕਿਉਂਕਿ Kabootar ਘੱਟ ਆ ਇਹਦੇ 'ਚ ਤੇ ਉਹ ਕਬੂਤਰੀ ਨੇ ਆਂਡੇ ਲਾਏ ਹੋਏ, ਨਹੀਂ ਤਾਂ ਸਾਰਿਆਂ ਨੂੰ ਆਪਾਂ ਪਰਲੇ ਖੁੱਡੇ 'ਚ ਕਰ ਦੇਣਾ ਸੀ, ਨਾ ਹੀ ਫਿਰ ਉਧਰਲੇ ਖੁੱਡੇ ਜਾ ਕੇ ਇਹਨਾਂ ਨੇ ਬੱਚੇ ਨੂੰ ਚੋਗਾ ਦੇਣਾ ਸੀ। ਤਦ ਕਰਕੇ ਆਪਾਂ ਇਸ ਖੁੱਡੇ 'ਚ ਹੀ ਰੰਗ ਕਰ ਦੇਣੇ ਕਬੂਤਰਾਂ ਨੂੰ, ਕਿਰਾ ਇੱਧਰ ਰੱਖਾਂਗੇ। ਜਦੋਂ ਇਹ ਸੁੱਕ ਗਿਆ ਉਦੋਂ ਸਾਰੇ Kabootar ਇੱਧਰਲੇ ਬੱਚੇ ਬੁੱਚੇ ਨਿਕਲੇ ਆਉਣਗੇ, ਉਦੋਂ ਇੱਧਰ ਕਰ ਦਾਂਗੇ, ਠੀਕ ਹੈ ਜੀ, ਦੋ ਚਾਰ ਦਿਨਾਂ ਦੇ ਅੰਦਰ ਅੰਦਰ, ਠੀਕ ਆ ਮੇਰੇ ਵੀਰੋ। ਜੇ ਕੋਈ ਨੁਕਸਾਨ ਨਹੀਂ ਤੁਸੀਂ ਕਮੈਂਟ ਕਰ ਦਿਓ, ਫਿਰ ਆਪਾਂ ਉਹਨੂੰ ਵਿੱਚ ਹੀ ਕਰ ਦਿੰਦੇ ਆ ਰੰਗ, ਕੋਈ ਚੱਕਰ ਨਹੀਂਗਾ, ਠੀਕ ਹੈ ਜੀ। ਤੇ ਚਲੋ ਆਪਣਾ ਕੰਮ ਸਟਾਰਟ ਕਰਦੇ ਆ ਵਾਹਿਗੁਰੂ ਦਾ ਨਾਮ ਲੈ ਕੇ, ਆ ਜਾਓ ਫਿਰ ਬਾਬਿਓ।
ਇੱਕ ਰਾਂ ਤਾਂ ਕਰਤਾ ਕਲਰ, ਹੁਣ ਦੂਸਰ ਮਾਰ ਦਿੰਨੇ ਆ ਜੀ, ਦੂਸਰ ਉਡਾ ਦਿੰਨੇ ਆ। ਇੱਕ ਰਾਂ ਤਾਂ ਕਰਤਾ ਆਪਾਂ, ਠੀਕ ਹੈ ਜੀ। ਤੇ ਸੱਚ ਬੱਚਿਆਂ ਨੂੰ ਬਾਹਰ ਕੱਢ ਦਿੰਨੇ ਆ ਲੱਗਦੇ ਹੱਥ, ਨਾਲੇ ਉਹਨਾਂ ਨੂੰ ਸੁੱਕ ਜੂਗਾ। ਇੱਧਰਲੀ ਕੰਧ ਤਾਂ ਸੁੱਕ ਗਈ ਆ ਤੇ ਇੱਧਰਲੀ ਰਹਿ ਗਈ। ਦੱਸਿਓ ਕਿਵੇਂ ਲੱਗਦਾ ਕਲਰ, ਹਜੇ ਪ੍ਰੋਪਰ ਨਹੀਂ ਹੋਇਆ ਸਹੀ ਤਰੀਕੇ ਨਾਲ। ਜਦੋਂ ਦੂਸਰ ਮਾਰਤੀ ਨਾ ਉਦੋਂ ਚੈੱਕ ਕਰਿਓ ਤੁਸੀਂ, ਰੰਗ ਪਿਓਰ ਚੜ ਜੂਗਾ ਫਿਰ ਤਾਂ। Kabootar ਕਬਾਤਰ ਆਪਾਂ ਅੰਦਰ ਕਰਤੇ, ਦਾਣੇ ਪਾਣੀ ਪਾ ਕੇ ਓਕੇ ਰਿਪੋਰਟ ਆ। ਮਾੜਾ ਮੋਟਾ ਮੂੰਹ ਹੱਥ ਜਿਹਾ ਧੋ ਲਿਆ, ਆਣ ਕੇ ਨਹਾਵਾਂਗੇ। ਅਮਨੀਤ ਘਰੇ ਚੱਲੇ ਆ ਜੀ, ਓਹੋ ਬੱਚਾ ਕੱਢਣ ਬਾਹਰ ਜਿਹੜਾ ਕੱਲ ਦਾ ਡਰਮ ਥੱਲੇ ਡਿੱਗਿਆ। ਜਾ ਜਾ ਜਾ, ਭੱਜ ਭੱਜ, ਲੈ ਲੈ ਲੈ, ਤੋ ਤੋ ਚੱਲ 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 ਚੱਲ। ਆ ਕੁੱਤੀ ਨੂੰ ਮਗਰ ਲਾਉਣਾ, ਕੁੱਤੀ ਨੂੰ ਸਿਖਾਉਣਾ। ਚੱਲ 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 ਚੱਲ, ਲੈ ਲੈ ਤੋ, ਚੱਲ ਚੱਲ ਚੱਲ, ਲੈ ਲੈ ਤੋ ਤੋ ਤੋ। ਮੇਰੇ ਵੀਰੋ, ਗੋਲਿਆਂ ਦਾ ਬੱਚਾ ਬਾਹਰ ਕੱਢਤਾ ਜੀ ਖੁੱਡੇ ਉਹਦੇ ਚੋਂ, ਡਰਮਾਂ ਦੇ ਪਿੱਛੇ ਡਿੱਗਿਆ ਸੀ ਤੇ ਹੁਣ ਇਹਨੂੰ ਇੱਥੋਂ ਆਜ਼ਾਦ ਕਰਦੇ ਆ, ਉੱਤੇ ਰੱਖ ਦਿੰਨੇ ਆ ਕੋਠੇ ਤੇ ਉਹਦੇ ਤੇ। ਸੋ ਆ ਚੈੱਕ ਕਰ ਲਓ ਵਨ ਐਕਸ ਤੇ ਕਿਵੇਂ ਲੱਗਿਆ ਕਿਵੇਂ ਨਹੀਂ, ਦੱਸਿਓ ਕਮੈਂਟ ਕਰਕੇ ਤੁਹਾਡੇ ਬਾਈ ਦੀ ਮਿਹਨਤ ਨੂੰ, ਠੀਕ ਹੈ ਜੀ। ਮਿਹਨਤ ਕਾਹਦੀ ਆ, ਦੋ ਮਿੰਟ ਲੱਗੇ ਆ ਰੰਗ ਕਰਨ ਤੇ, ਪਰ ਸ਼ੌਂਕ ਸੀਗਾ ਕਬੂਤਰਾਂ ਵਾਲੇ ਖੁੱਡੇ 'ਚ ਰੰਗ ਕਰਨਾ। ਸ਼ੌਂਕ ਤਾਂ ਬਹੁਤ ਹੈ ਯਾਰ ਵੀ ਆ ਸਾਰਾ ਮੈਂ ਚੋਂ ਸੀਮਿੰਟ ਨਾਲ ਪਲਸਤਰ ਕਰਕੇ ਤੇ ਸਾਰੇ ਤਰ੍ਹਾਂ ਕਰੀਏ, ਪਰ ਕੀ ਕਰੀਏ ਵੀ ਥੋੜ੍ਹਾ ਜਿਹਾ ਚੈਨਲ ਤੇ ਸਪੋਰਟਿੰਗ ਕਰੋ ਤੁਸੀਂ, ਦਸ ਕੇ ਕੰਪਲੀਟ ਕਰ ਦਿਓ, ਉਦੋਂ ਮੁੜ ਕੇ ਤੁਸੀਂ ਵੇਖਿਓ ਵੀ ਕੀ ਕੀ ਉੱਭਰ ਕੇ ਆਉਂਦਾ ਕਬੂਤਰਾਂ ਦੇ ਪਾਸੇ, ਆਪਣਾ ਕਿੰਨਾ ਕਿੰਨਾ ਸੁਧਾਰ ਹੁੰਦਾ। ਕੇਰਾਂ ਤੁਸੀਂ ਦਸ ਕੇ ਕੰਪਲੀਟ ਕਰ ਦਿਓ, ਹੌਲੀ ਹੌਲੀ ਆਪਾਂ ਕੰਮ ਨਿਬੇੜੀ ਚੱਲਾਂਗੇ। ਹੁਣ ਆਹ ਗੇਟ ਰਹਿ ਗਏ ਰੰਗ ਕਰਨ ਵਾਲੇ, ਜਾਂ ਆਹ ਖੁੱਡਾ ਰਹਿ ਗਿਆ, ਇਹ ਕੱਲ੍ਹ ਨੂੰ ਕਰਾਂਗੇ। ਇੱਧਰ ਬੱਚੇ ਬੁੱਚੇ ਨਿਕਲੇ ਆਉਂਦੇ ਫਿਰ ਕਰਨੇ, ਕਿਉਂਕਿ ਉਹ Kabootar ਇੱਧਰ ਬਾਹਲੇ, ਉੱਧਰ Kabootar ਥੋੜ੍ਹੇ ਸੀ, ਤੇ ਸਾਰੇ Kabootar ਆਪਾਂ ਇੱਧਰ ਕਰਕੇ ਫਿਰ ਕਰਨਾ ਇਸ ਖੁੱਡੇ 'ਚ ਰੰਗ।